ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਚੂਰੀ। ਬਹੁਤ ਸਾਰੇ ਬੱਚੇ ਕਹਿੰਦੇ ਜੀ, ਦੀਦੀ ਸਾਨੂੰ ਦੱਸੋ ਵੀ ਚੂਰੀ ਕਿਵੇਂ ਕੁੱਟੀ ਜਾਂਦੀ ਹੈ। ਵੈਸੇ ਤਾਂ ਤਕਰੀਬਨ ਸਭ ਨੂੰ ਪਤਾ, ਬਸ ਅੱਜ ਕੱਲ੍ਹ ਦੇ ਬੱਚਿਆਂ ਨੂੰ ਘੱਟ ਪਤਾ। ਚੂਰੀ ਹਮੇਸ਼ਾ ਗਰਮ ਰੋਟੀਆਂ ਦੀ ਕੁੱਟੀ ਜਾਂਦੀ ਹੈ। ਜੇ ਤੁਸੀਂ ਦੋ ਚਾਰ ਰੋਟੀਆਂ ਦੀ ਕੁੱਟਣੀ ਹੈ ਤਾਂ ਇੱਕ ਇੱਕ ਕਰਕੇ ਰੋਟੀ ਨੂੰ ਤੋੜੋ, ਵਿੱਚ ਸ਼ੱਕਰ ਪਾ ਲਓ, ਘਿਓ ਪਾ ਲਓ, ਉਹਨੂੰ ਥੋੜ੍ਹਾ ਜਿਹਾ ਤੋੜ ਕੇ ਮਲ ਲਓ, ਫਿਰ ਦੂਜੀ ਰੋਟੀ ਤੋੜ ਕੇ ਮਲ ਲਓ ਅਤੇ ਉਹਦੇ ਵਿੱਚ ਘਿਓ ਪਾ ਦਿਓ। ਇਸੇ ਤਰ੍ਹਾਂ ਜਿੰਨੀਆਂ ਤੁਹਾਨੇ ਰੋਟੀਆਂ ਦੀ ਕੁੱਟਣੀ ਹੈ ਨਾ, ਤਿੰਨ ਚਾਰ ਰੋਟੀਆਂ ਦੀ, ਅਤੇ ਹੌਲੀ ਹੌਲੀ ਉਹਨਾਂ ਨੂੰ ਤੋੜਦੇ ਜਾਓ, ਵਿੱਚ ਘਿਓ ਅਤੇ ਸ਼ੱਕਰ ਮਿਲਾਉਂਦੇ ਜਾਓ। ਇਹ ਸਭ ਤੋਂ ਵਧੀਆ ਅਤੇ ਤਾਕਤਵਰ ਖੁਰਾਕ ਹੈ ਪੰਜਾਬ ਦੀ, ਜੋ ਕਿ ਅਸੀਂ ਭੁੱਲੇ ਬੈਠੇ ਹਾਂ। ਅਤੇ ਕੋਈ ਵੱਡੀ ਭਾਰੀ ਗੱਲ ਨਹੀਂ, ਇਹਨੂੰ ਬਣਾਉਣ ਨੂੰ ਨਹੀਂ ਕੁਛ ਲੱਗਦਾ ਅਤੇ ਇਹ ਬਣਦੀ ਵੀ ਬਹੁਤ ਸਵਾਦ ਆ। ਜਦੋਂ ਚੂਰੀ ਕੁੱਟੀ ਜਾਵੇ ਤਾਂ ਇਹਦੀਆਂ ਪਿੰਨੀਆਂ ਜਿਹੀਆਂ ਬਣਾ ਲਓ, ਕਿਉਂਕਿ ਪਿੰਨੀ ਬੱਚਾ ਫੜ ਕੇ ਖੁਸ਼ ਬਾਹਲਾ ਹੁੰਦਾ ਵੀ ਲੈ ਪੁੱਤ ਪਿੰਨੀ ਖਾ ਲੈ। ਲਓ ਜੀ, ਚੂਰੀ ਆਪਣੀ ਕੁੱਟੇਗੀ। ਆਪਾਂ ਕੁੱਟੀ ਹੈ ਚਾਰ ਰੋਟੀਆਂ ਦੀ, ਇਸ ਲਈ ਬਣ ਗਈਆਂ ਦੋ ਪਿੰਨੀਆਂ। ਚੱਕੋ, ਖਾਓ ਅਤੇ ਕਮੈਂਟ ਕਰ।